ਮੇਰਾ ਨਾਮ ਨੇਹਾ ਚਨਾਲੀਆ, ਮੈਂ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਤੋਂ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਦੀ।
ਅੱਜ ਕਿੱਦਾਂ ਆਪਾਂ ਆਏ, ਅੱਜ ਕੀ ਪ੍ਰੋਗਰਾਮ ਸੀ ਅੱਜ?
ਅੱਜ ਅਸੀਂ ਬੇਟੀ ਨੂੰ, ਇੱਧਰ ਆਓ, ਜੋ ਕਿ ਕੋਮਲ ਸ਼ੈਲੀ ਹੈ, ਸਾਡੇ ਤੀਹ ਨੰਬਰ ਵਾਰਡ 'ਚ ਇਹ ਬੇਟੀ ਨੇ ਸਾਡਾ ਨਾਮ ਰੋਸ਼ਨ ਕੀਤਾ। ਡਿਸਟ੍ਰਿਕਟ ਅਵਾਰਡ ਮਿਲਿਆ ਇਸ ਬੇਟੀ ਨੂੰ। ਇਹਨੇ ਅਵਾਰਡ ਜਿੱਤ ਕੇ ਲਿਆਂਦਾ, ਸਾਡੇ ਪੂਰੇ ਸਮਾਜ ਦਾ ਨਾਮ ਰੋਸ਼ਨ ਕੀਤਾ ਵਾ। ਅਸੀਂ ਇਹਨੂੰ ਮੁਬਾਰਕਾਂ, ਇਸ ਦੇ ਪਰਿਵਾਰ ਨੂੰ, ਪੂਰੇ ਸ਼ੈਲੀ ਪਰਿਵਾਰ ਨੂੰ ਮੁਬਾਰਕਾਂ ਦੇਣ ਆਏ ਆ, ਪੂਰੀ ਮਹਿਲਾ ਵਿੰਗ।
ਕਿੱਦਾਂ ਲੱਗ ਰਿਹਾ ਹੈ ਵੀ ਤੁਹਾਡੀ ਧੀ ਨਾਮ ਰੋਸ਼ਨ ਕਰ ਰਹੀ ਹੈ?
ਬਹੁਤ ਵਧੀਆ ਲੱਗਦਾ ਸਾਨੂੰ, ਬਹੁਤ ਗਰਵ ਹੋਇਆ ਹੋਰ ਵੀ ਆਪਣੇ ਬੱਚਿਆਂ 'ਤੇ, ਆਪਣੀਆਂ ਬੇਟੀਆਂ 'ਤੇ। ਇਸ ਬੇਟੀ ਨੇ ਸਾਡਾ, ਇਹ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਨਹੀਂ ਕੀਤਾ, ਪੂਰੇ ਸਮਾਜ ਦਾ ਨਾਮ ਰੋਸ਼ਨ ਕੀਤਾ ਵਾ।
ਕੀ ਕੁੜੀਆਂ ਨੂੰ ਕੀ ਮੈਸੇਜ ਦੋਗੇ ਭਾਈਚਾਰੇ ਦੇ ਵਿੱਚ?
ਮੈਂ ਤਾਂ ਇਹੀ ਕੁੜੀਆਂ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਸ ਬੇਟੀ ਨੇ ਨਾਮ ਰੋਸ਼ਨ ਕੀਤਾ, ਕਿ ਸਾਰੀਆਂ ਕੁੜੀਆਂ ਐਵੇਂ ਦੀਆਂ ਹੀ ਹੋਣ ਔਰ ਵੱਧ ਤੋਂ ਵੱਧ ਸਮਾਜ ਦਾ ਨਾਮ ਰੋਸ਼ਨ ਕਰਨ।
ਕੀ ਬਣਨਾ ਚਾਹੁੰਦੀ ਹੈ ਕਿ ਜਾਂ ਕੋਈ ਸੁਪਨਾ ਦੀ ਕੁੜੀ?
ਇਹ ਕੁੜੀ ਜੀ ਬਹੁਤ ਅੱਗੇ ਤੱਕ ਵਧੂਗੀ। ਪਰਮਾਤਮਾ ਦਾ ਆਸ਼ੀਰਵਾਦ ਇਸ ਬੇਟੀ ਦੇ ਨਾਲ ਆ ਔਰ ਇਸ ਟਾਈਮ ਪੂਰੇ ਪਰਮਾ ਪੂਰੇ ਸਮਾਜ ਦਾ ਆਸ਼ੀਰਵਾਦ ਇਸ ਬੇਟੀ ਦੇ ਨਾਲ ਹੈ।
ਲੱਗਦਾ ਨਹੀਂ ਪੰਦਰਾਂ ਅਗਸਤ ਨੂੰ ਵਧੀਆ ਨਾਲ ਅਵਾਰਡ ਵੀ ਦਿੱਤਾ, ਸਨਮਾਨ ਵੀ ਕੀਤਾ ਗਿਆ ਪੰਜਾਬ ਪ੍ਰਧਾਨ ਨੂੰ, ਕਿੱਦਾਂ ਲੱਗਦਾ ਹੈ?
ਹਾਂਜੀ। ਬਹੁਤ ਵਧੀਆ ਜੀ, ਬਹੁਤ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਇਸ ਟਾਈਮ। ਅਸੀਂ ਮਹਿਲਾ ਵਿੰਗ ਸਾਰੇ ਇਸੇ ਕਰਕੇ ਇਸ ਬੇਟੀ ਨੂੰ ਮਿਲਣ ਆਏ ਹਾਂ, ਇਸ ਪਰ ਇਸ ਨੂੰ ਮੁਬਾਰਕਾਂ ਦੇਣ ਆਏ ਹਾਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੋਮਲ ਹੈ ਸਰ।
ਕੋਮਲ, ਕੀ ਕਹਿਣਾ ਚਾਹੋਗੇ ਜਿਹੜਾ ਤੁਹਾਨੂੰ ਪੰਦਰਾਂ ਅਗਸਤ ਦੇ ਪ੍ਰੋਗਰਾਮ ਦੇ ਵਿੱਚ ਅਵਾਰਡ ਵੀ ਮਿਲਿਆ ਗਿਆ, ਕੀ ਕਹਿਣਾ ਚਾਹੋਗੇ?
ਸਰ, ਮੈਂ ਮਤਲਬ ਪੰਦਰਾਂ ਅਗਸਤ 'ਤੇ ਜਿਹੜਾ ਮੈਨੂੰ ਅਵਾਰਡ ਮਿਲਿਆ ਗਿਆ ਹੈ, ਮੈਂ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਜ਼ਿਲ੍ਹਾ ਪ੍ਰਧਾਨ ਦਾ, ਮਤਲਬ ਪੂਰੇ ਆਪਣੇ ਲੁਧਿਆਣਾ ਵਾਸੀਆਂ ਦਾ ਮੈਂ ਮਤਲਬ thanks ਕਹਿਣਾ ਚਾਹੁੰਦੀ ਹਾਂ ਕਿ ਮੈਨੂੰ ਮਤਲਬ ਪੰਦਰਾਂ ਅਗਸਤ 'ਤੇ ਮੈਨੂੰ ਅਵਾਰਡ ਮਤਲਬ ਮਿਲਿਆ, ਮੈਨੂੰ ਸਨਮਾਨਿਤ ਕੀਤਾ ਗਿਆ ਵਾ। ਮੈਂ ਬਹੁਤ ਖੁਸ਼ ਹਾਂ ਅਤੇ ਮੈਂ ਆਪਣੇ ਪਰਿਵਾਰ ਵੱਲੋਂ, ਮਤਲਬ ਮੇਰੇ ਸਮ ਸਮਾਜ ਵੱਲੋਂ ਵੀ ਮੈਂ ਸਾਰਿਆਂ ਦਾ ਮਤਲਬ ਧੰਨਵਾਦ ਕਰਦੀ ਹਾਂ। ਮੇਰੇ ਘ ਮੇਰੀ ਫੈਮਿਲੀ ਨੇ ਮੈਨੂੰ ਇੰਨਾ ਸਪੋਰਟ ਕੀਤਾ ਤਾਂ ਕਿ ਮੈਂ ਮਤਲਬ ਇੱਥੇ ਮੈਂ ਖੜ੍ਹੀ ਹਾਂ ਇਸ ਲੈਵਲ 'ਤੇ ਆ ਕੇ।
ਕਿੱਦਾਂ ਲੱਗ ਕਿੱਦਾਂ ਲੱਗ ਰਿਹਾ ਅੱਜ ਜਿੱਦਾਂ ਜ਼ਿਲ੍ਹਾ ਪ੍ਰਧਾਨ ਜੀ ਆਏ ਆ ਤੁਹਾਨੂੰ ਵਾਲਮੀਕੀ ਸਮਾਜ ਦੇ ਸਨਮਾਨ ਕਰ ਰਹੇ?
ਮੇਰੇ ਹਾਂਜੀ। ਮੈਂ।
ਮੈਂ ਸੁਰੇਸ਼ ਸ਼ੈਲੀ ਜੀ।
ਇਹ ਸਰ, ਕੀ ਕਹਿਣਾ ਚਾਹੋਗੇ, ਜਿਹੜੀ ਬੇਟੀ ਤੁਹਾਡੇ ਸਮਾਜ ਦੇ ਵਿੱਚ ਨਾਮ ਕਾਫੀ ਰੋਸ਼ਨ ਕਰ ਰਹੀ ਹੈ, ਇਹਦੇ ਆਪਾਂ ਗੱਲ ਕਰਾਂਗੇ, ਪਿਛਲੇ ਦਿਨ ਪੰਦਰਾਂ ਅਗਸਤ ਨੂੰ ਉਹਨਾਂ ਨੂੰ ਅਵਾਰਡ ਵੀ ਦਿੱਤੇ ਗਿਆ ਪੰਜਾਬ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ?
ਜੀ। ਮੈਂ ਪਹਿਲਾਂ ਤਾਂ ਪੰਜਾਬ ਸਰਕਾਰ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦਾ ਜੋ ਇਸ ਤਰ੍ਹਾਂ ਦੇ ਹੋਣਹਾਰ ਬੱਚਿਆਂ ਨੂੰ ਅੱਗੇ ਲੈ ਕੇ ਜੋ ਸਨਮਾਨਿਤ ਕਰਦੇ ਆ। ਬਹੁਤ ਬਹੁਤ ਧੰਨਵਾਦ ਸਰਕਾਰ ਦਾ।
ਅੱਜ ਇਲਾਕੇ ਦੇ ਵਿੱਚ ਵੀ ਜਿਹੜੇ ਜ਼ਿਲ੍ਹਾ ਪ੍ਰਧਾਨ ਜੀ ਪਹੁੰਚੇ ਆ ਤੁਹਾਡੇ, ਇਹਨਾਂ ਨੇ ਸਨਮਾਨ ਕੀਤਾ, ਕਿੱਦਾਂ ਲੱਗ ਰਿਹਾ ਬੱਚੇ ਨੂੰ?
ਜੋ ਪਿਛਲੇ ਦਿਨੀ ਕੋਮਲ ਸ਼ੈਲੀ ਜੀ ਨੂੰ ਅਵਾਰਡ ਮਿਲਿਆ, ਉਹਦੀ ਖੁਸ਼ੀ ਸਾਰੇ ਸਮਾਜ ਨੂੰ ਹੈ ਅਤੇ ਅੱਜ ਸਾਡੀ ਭੈਣ ਨੇਹਾ ਚੰਡਾਲੀਆ, ਜੋ ਮਹਿਲਾ ਸ਼ਹਿਰੀ ਅਧਿਅਕਸ਼ ਨੇ, ਉਹ ਵਿਸ਼ੇਸ਼ ਤੌਰ 'ਤੇ ਸਨਮਾਨ ਕਰਨ ਪਹੁੰਚੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਕੀ ਬੇਟੀਆਂ ਨੂੰ ਕੀ ਮੈਸੇਜ ਜਾਊਗਾ, ਜਿਹੜੀ ਅੱਜ ਕੱਲ੍ਹ ਘਰ ਬੈਠੀਆਂ ਕੁੜੀਆਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬੇਟੀਆਂ ਨੂੰ ਜਿਹੜਾ ਇਹ ਮੈਡਲ ਮਿਲਿਆ ਵਾ, ਅਵਾਰਡ ਮਿਲਿਆ, ਉਹ ਤੋਂ ਇਹੀ ਪ੍ਰੇਰਿਤ ਮਿਲਦੀ ਹੈ ਕਿ ਹਰੇਕ ਬੱਚੇ ਨੂੰ ਸਮਾਜ ਦਾ ਨਾਮ ਰੋਸ਼ਨ ਕਰਨਾ ਚਾਹੀਦਾ ਹਰੇਕ ਖੇਤਰ ਦੇ ਵਿੱਚ, ਭਾਵੇਂ ਉਹ ਪੜ੍ਹਾਈ ਹੋਵੇ, ਲਿਖਾਈ ਹੋਵੇ, ਖੇਲ ਕੂਦ ਹੋਵੇ, ਹਰੇਕ ਸੈਕ ਸੈਕਟਰ ਦੇ ਵਿੱਚ ਬੱਚੇ ਨੂੰ ਨਾਮ ਰੋਸ਼ਨ ਕਰਨਾ ਚਾਹੀਦਾ, ਖਾਸ ਕਰ ਮੈਂ ਸਮਝਦਾ ਬੇਟੀਆਂ ਨੂੰ।
ਇਹ ਕਿੰਨੇ ਘਰ ਦੇ ਵਿੱਚ ਕਿੱਦਾਂ ਅਹ, ਪੜ੍ਹਾਈ ਕੀ ਅਹ, ਕ- ਕਰ ਚੁੱਕੀ, ਕੀ ਬਣਨਾ ਚਾਹੁੰਦੀ ਹੈ ਫਿਰ? ਕੀ ਬਣ-
ਇਸ ਹੈ ਕਿ ਮੈਂ ਸਮਾਜ ਦਾ ਨਾਮ ਰੋਸ਼ਨ ਕਰਾਂ। ਐਮ ਏ ਪੜ੍ਹ ਲਈ ਹੈ ਇਹ ਅਤੇ ਆਹ ਦੇਖੋ, ਬਹੁਤ ਸਾਰੇ ਮੈਡਲ, ਡਿਗਰੀਆਂ ਇਹਦੇ ਕੋਲ ਬਹੁਤ ਹੈਗੀਆਂ। ਅਤੇ ਮੈਂ ਵੀ ਇੱਕ ਪਰਿਵਾਰ ਵੱਲੋਂ ਵੀ ਅਤੇ ਵੱਡੇ ਪਾਪਾ ਹੋਣੇ, ਤਾਇਆ ਜੀ ਹੋਣ ਵਾਸਤੇ ਸਰਕਾਰ ਨੂੰ ਵੀ ਇੱਕ ਬੇਨਤੀ ਕਰਦਾ, ਇੱਦਾਂ ਦੇ ਸਪੋਰਟਸ ਕੋਟਿਆਂ ਦੇ ਵਿੱਚ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ।